ਤੀਹ ਰੁਪਏ ਦਾ ਗਲਾਸ ਫਰੀ ਪੀਓ।
ਲਓ, ਐਡਾ ਵੱਡਾ ਦਿਲ ਹੈਗਾ, ਕਹਿੰਦੇ ਫ੍ਰੀ ਵੀ ਪਿਆ ਦਾਂਗੇ। ਇਹ ਆਪਣੇ ਪਿੰਡ ਰਾਜੇ ਦੇ ਬੱਸ ਸਟੈਂਡ ਤੇ ਸਰਦਾਈ ਬਣਾਉਂਦੇ ਨੇ ਬਾਬਾ ਜੀ। ਤੇ ਬਾਬਾ ਜੀ, ਸਰਦਾਈ ਦੇ ਵਿੱਚ ਪੈਂਦਾ ਕੀ ਕੁਛ ਹੈਗਾ?
ਇਹਦੇ ਵਿੱਚ ਪੈਂਦਾ ਜੀ, ਇੱਕ ਤਾਂ ਖਸਖਸ ਆ ਗਈ ਪਹਿਲਾਂ,
ਖਸਖਾਸਾਂ,
ਮਗਜ,
ਮਗਜ ਆ ਗਏ,
ਬਦਾਮ, ਮਿਸਰੀ ਆ ਗਈ, ਮਿਸਰੀ, ਧਾਗਾ ਮਿਸਰੀ,
ਬਦਾਮ ਆ ਗਏ, ਹਾਂਜੀ। ਕੀ ਚੀਜ਼ ਆ? ਧਾਗਾ ਮਿਸਰੀ ਆ ਗਈ, ਹਾਂਜੀ।
ਕਾਲੀ ਮਿਰਚ,
ਕਾਲੀ ਮਿਰਚ ਆ ਗਈ ਜੀ,
ਆਪਣੀ ਇਲਾਇਚੀ ਅਤੇ ਸੌਂਫ, ਗੁਲਾਬ ਦਾ ਫੁੱਲ,
ਇਲਾਇਚੀ, ਹਾਂਜੀ। ਹਾਂਜੀ, ਠੀਕ ਹੈ ਜੀ।
ਇੱਕ ਬਰਮਾ ਬੂਟੀ ਹੈ ਜੀ।
ਅੱਛਾ, ਇਹ ਤਾਂ ਬਹੁਤ ਮੈਂ ਫਾਇਦੇਮੰਦ ਚੀਜ਼ਾਂ ਨੇ ਜੀ।
ਹਾਂਜੀ।
ਅੱਛਾ, ਫਿਰ ਇਹਨੂੰ ਸਾਰੇ ਨੂੰ ਮਿਕਸ ਕਰਕੇ ਬਣ ਜਾਂਦਾ।
ਹਾਂਜੀ, ਇਹ ਪਹਿਲਾਂ ਭਿਉਣੀ ਪੈਂਦੀ ਹੈ ਜੀ ਆਪਣਾ, ਇਹਨੂੰ ਭਿਉਂਦੋ ਆਪਾਂ ਕੁੱਜੇ 'ਚ ਭਿਉਂਦੋ ਜੀ।
ਹਾਂਜੀ ਹਾਂ। ਅੱਛਾ, ਕੁਝ ਚ ਭਿਉਂ ਕੇ, ਹਾਂਜੀ।
ਹਾਂ, ਇਹਨੂੰ ਆਪਣਾ ਘੰਟਾ ਡੇਢ ਘੰਟਾ ਪਹਿਲਾਂ ਭਿਉਂਦੇ, ਜੇ ਰਾਤ ਨੂੰ ਭਿਉਂਦੇ ਫਿਰ ਤਾਂ ਬੜਾ ਵਧੀਆ ਜੀ, ਕਿਉਂ ਫਿਰ ਇਹਦੇ ਵਿੱਚੋਂ ਜਿੰਨਾ ਅਸਰ ਨਿਕਲਣਾ, ਇਹ ਸੁੱਕਾ ਬਹੁਤ ਹੁੰਦਾ ਜੀ, ਜੇ ਇਹਨੂੰ ਭਿੱਜ ਕੇ ਫਿਰ ਪ੍ਰਸੰਨ ਹੋ ਜਾਂਦਾ।
ਹਾਂਜੀ ਹਾਂ। ਹਾਂ ਹਾਂ ਜੀ। ਹਾਂ ਜੀ ਹਾਂ। ਹਾਂ ਜੀ ਹਾਂ। ਤੇ ਫਿਰ ਇਹਦਾ ਗਲਾਸ ਕਿੰਨੇ ਦਾ ਹੈਗਾ?
ਇਹ ਜੀ ਆਹ ਤਾਂ ਹੁਣ ਬੰਦਾ ਤਾਂ ਪੰਜਾਹ ਦਾ ਜੀ।
ਵੱਡਾ ਗਲਾਸ, ਠੀਕ ਹੈ।
ਹਾਂ, ਆਹ ਤਾਂ ਪੰਜਾਹ ਵਾਲੇ ਨੇ, ਆਹ ਵੀਹ ਵੀਹ ਵਾਲੇ ਨੇ ਜੀ।
ਵੈਸੇ ਵੈਸੇ ਹਰ ਇੱਕ ਬੰਦੇ ਨੂੰ ਪੀਣੇ ਚਾਹੀਦੇ, ਬਾ ਖਾਸ ਕਰਕੇ ਬਿਮਾਰ ਬੰਦੇ ਨੂੰ ਤਾਂ ਪੀਣੀ ਚਾਹੀਦੀ ਹੈ।
ਹਾਂ, ਤੇ ਆਹ ਸਰਬ ਲੋਹਾ ਜੀ।
ਹਾਂ ਜੀ।
ਜੇ ਹੁਣ ਇਹ 'ਚ ਪੀਣਾ ਜੀ, ਇਹ ਅਸੀਂ ਪੰਜਾਹ ਦਾ ਦਿੰਦੇ ਹਾਂ ਛੋਟਾ ਇਹ
ਹਾਂ ਜੀ। ਠੀਕ ਹੈ ਜੀ, ਠੀਕ ਹੈ।
ਜੀ। ਵੱਡਾ ਇੱਕ ਹੋਰ ਆ, ਉਹ ਸੌ ਦਾ ਜੀ।
ਹਾਂ ਜੀ ਹਾਂ, ਠੀਕ ਹੈ।
ਖੁਸ਼ ਹੋ ਕੇ ਪੀਂਦਾ ਇਹਦੇ ਵਿੱਚ ਹਰੇਕ ਹੀ ਮੁਲਾਜ਼ਮ ਬੰਦਾ, ਕੋਈ ਐਸੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ, ਠੀਕ। ਬਈ ਜੇ ਵੀ ਕੋਈ ਇੱਧਰ ਦੀ ਲੰਘਦਾ ਹੋਇਆ ਧਨੌਲੇ ਤੋਂ ਭਿੱਖੀ ਵਾਲੀ ਸਾਈਡ ਆ, ਤਾਂ ਰਾਜੀਏ ਪਿੰਡ ਇਹ ਦੁਕਾਨ ਆਉਂਦੀ ਹੈਗੀ ਤੇ ਜਿੱਥੇ ਸਰਦਾਈ ਬਣਾਉਂਦੇ ਨੇ ਬੱਸ ਸਟੈਂਡ ਤੇ।
ਬੱਸ ਸਟੈਂਡ
ਤੇ ਤੁਸੀਂ ਇੱਥੇ ਸਰਦਾਈ ਪੀ ਕੇ ਦੇਖਿਓ ਇੱਕ ਵਾਰੀ, ਤੁਸੀਂ ਕਹੋਗੇ ਵੀ ਕਿਆ ਬਾਤਾਂ ਨੇ। ਤੁਸੀਂ ਇਹੀ ਜਿਹੀ ਸਰਦਾਈ ਕਿਤੇ ਨਹੀਂ ਪੀਤੀ ਹੋਣੀ। ਖੜ ਕੇ ਜ਼ਰੂਰ ਜਾਇਓ ਉਰੇ, ਚਾਹੇ ਪੀ ਕੇ ਨਾ ਜਾਇਓ, ਇੱਕ ਵਾਰੀ ਖੜ ਕੇ ਜ਼ਰੂਰ ਜਾਇਓ, ਤੁਹਾਨੂੰ ਆਪ ਹੀ ਪਤਾ ਲੱਗ ਜੂਗਾ ਵੀ ਹਾਂ ਗੱਲਬਾਤ ਹੈਗੀ ਹੈ।
ਫਰੀ ਪੀ ਲਿਓ ਜੀ ਗਲਾਸ ਪਹਿਲਾਂ ਭਾਵੇਂ ਇੱਕ ਤੀਹ ਰੁਪਈਆਂ ਦਾ ਗਲਾਸ ਫਰੀ ਪੀਓ।
ਲਓ, ਐਡਾ ਵੱਡਾ ਦਿਲ ਹੈਗਾ, ਕਹਿੰਦੇ ਫ੍ਰੀ ਵੀ ਪਿਆ ਦਾਂਗੇ, ਹੋਰ ਕੀ ਹੈ। ਇਹ ਹੈਗੀ ਆ ਅਕਾਲ ਖਾਲਸਾ ਸਰਦਾਈ, ਜਿੱਥੇ ਬਣਦਾ ਆਪਣੇ ਬੱਸ ਸਟੈਂਡ ਤੇ ਰਾਜੇ ਦੇ ਤੇ। ਇੱਥੇ ਲਿਖਿਆ ਵੀ ਹੋਇਆ ਹੈਗਾ ਵੀ ਇਹ ਸਰਦਾਈ ਭੰਗ ਤੋਂ ਬਿਨਾਂ ਤਿਆਰ ਕੀਤੀ ਜਾਂਦੀ ਹੈ। ਇਹ ਸਰਦਾਈ ਨੂੰ ਛੋਟੇ ਬੱਚੇ ਤੇ ਮਾਤਾ ਪਿਤਾ, ਭੈਣਾਂ, ਬਜ਼ੁਰਗ ਤੇ ਭਰਾ ਵੀ ਪੀ ਸਕਦੇ ਹਨ। ਹੁਣ ਇਹਦੇ ਵਿੱਚ ਦੱਸਿਆ ਵੀ ਹੋਇਆ, ਜਿਵੇਂ ਬਾਬੇ ਨੇ ਸਾਰੀ ਗੱਲ ਦੱਸੀ ਸੀਗੀ ਵੀ ਸੌਂਫ, ਕਾਲੀ ਮਿਰਚ, ਮਗਜ, ਕਾਜੂ, ਬਦਾਮ, ਪਿਓਰ ਦੁੱਧ, ਖਸ ਖਸ, ਗੁਲਕੰਦ, ਧਾਗਾ ਮਿਸਰੀ, ਛੋਟੀ ਇਲਾਇਚੀ, ਸਾਰਾ ਕੁਛ ਪੈਂਦਾ, ਜੋ ਕਿ ਆਪਣੀ ਸਿਹਤ ਲਈ ਬਹੁਤ ਹੀ ਚੰਗੇ ਨੇ। ਬਿਮਾਰ ਬੰਦੇ ਲਈ ਤਾਂ ਬਹੁਤ ਹੀ ਜ਼ਿਆਦਾ ਚੰਗੇ ਨੇ। ਤੇ ਬਾਕੀ ਇੱਧਰ ਬਾਈ ਦੀਪ ਸਿੱਧੂ ਦੀ ਫੋਟੋ ਵੀ ਲੱਗੀ ਹੋਈ ਹੈ, ਜੋ ਕਿ ਆਪਣਾ ਬਹੁਤ ਹੀ ਜ਼ਿਆਦਾ ਆਪਾਂ ਇਹਨੂੰ ਮੰਨਦੇ ਹਾਂ ਬੰਦੇ ਨੂੰ। ਤੇ ਤੇ ਬਾਈ ਤੇ ਮੈਂ ਗਾਣਾ ਵੀ ਲਿਖਿਆ ਸੀ ਦੀਪ ਸਿੱਧੂ ਤੇ।
ਇੱਕ ਵਾਰੀ ਇੱਥੇ ਖੜ੍ਹ ਕੇ ਜ਼ਰੂਰ ਜਾਇਓ, ਚਾਹੇ ਧਨੌਲੇ ਤੋਂ ਭਿੱਖੀ ਨੂੰ ਜਾਂਦੇ ਹੋ, ਚਾਹੇ ਧਨੌ ਭਿੱਖੀ ਤੋਂ ਧਨੌਲੇ ਨੂੰ ਜਾਂਦੇ ਹੋ, ਇੱਕ ਵਾਰੀ ਇੱਥੇ ਰਾਜੀਏ ਖੜ੍ਹ ਕੇ ਜ਼ਰੂਰ ਜਾਇਓ। ਆਹ ਤੁਹਾਨੂੰ ਬੋਰਡ ਲੱਗਿਆ ਮਿਲ ਜੂਗਾ ਦੋਨੇ ਸਾਈਡ। ਚਾਰ ਤੇ ਆਪਾਂ ਆ ਗਏ ਹਾਂ ਖੇਤ, ਤੇ ਚਾਰ ਵਜੇ ਲਾਈਟ ਆਉਣੀ ਸੀ, ਹਜੇ ਤੱਕ ਲਾਈਟ ਆਈ ਨਹੀਂ ਗੀ, ਪਤਾ ਨਹੀਂ ਕੀ ਚੱਕਰ ਹੈ। ਇਹ ਵੀ ਜਦੋਂ ਮਰਜ਼ੀ ਹੁੰਦੀ ਹੈ ਇਹਨਾਂ ਦੀ ਉਦੋਂ ਛੱਡਦੇ ਨੇ। ਇੱਕ ਆਹ ਪਾਣੀ ਇੱਧਰ ਹੀ ਨਿਕਲੀ ਜਾਂਦਾ ਹੈਗਾ, ਹੁਣ ਮੈਂ ਇਹਨੂੰ ਛੇੜਦਾ ਨੀਗਾ। ਜੇ ਮੈਂ ਇਹਨੂੰ ਥੋੜਾ ਜਿਹਾ ਐਂ ਚੱਕ ਜੇ ਦਿੱਤਾ, ਇਹ ਨਹੀਂ ਪਤਾ ਖੁੱਲ ਜੇ ਮੂਹਰੋਂ, ਖੁੱਲ ਕੇ ਫਿਰ ਸਾਰਾ ਪਾਣੀ ਇੱਥੇ ਹੀ ਉਹ ਹੋਣ ਲੱਗ ਜੇ, ਪੈਣ ਲੱਗ ਜੇ, ਫਿਰ ਤਾਂ ਸਾਰੀ ਮਿੱਟੀ ਖੋਰ ਕੇ ਲੈ ਜੂ। ਮੈਂ ਤਾਂ ਹੀ ਛੇੜਦਾ ਨਹੀਂ, ਮੈਂ ਕਿਹਾ ਚੱਲ ਜਿੰਨਾ ਕੁ ਨਿਕਲੀ ਜਾਂਦਾ ਨਿਕਲੀ ਜਾਣ ਦੇ। ਇੱਧਰ ਟੁੱਟਿਆ ਪਿਆ ਹੈਗਾ ਪੈਪ, ਥੋੜਾ ਜਿਹਾ ਫੁੱਟਿਆ ਪਿਆ, ਤੇ ਚੱਲ ਜਿੰਨਾ ਟਾਈਮ ਚੱਲੀ ਜਾਂਦਾ ਇਹਨੂੰ ਚਲਾਵਾਂਗੇ, ਫਿਰ ਲਿਆ ਕੇ ਪਾ ਦਾਂਗੇ। ਹੁਣ ਐਂ ਜੇ ਮੈਂ ਖਿੱਚ ਕੇ ਸੈੱਟ ਕਰਨ ਲੱਗ ਗਿਆ, ਜੇ ਖੁੱਲ ਗਿਆ ਵਾਧਾ ਵੱਧ ਜਾਊਗਾ। ਆਖਣ ਗਿਆ ਰੋਜ਼ ਮੋਢੇ ਤੇ ਕਹੀ ਜੀ ਟੰਗ ਕੇ ਐਂ ਰੋਜ਼ ਵੀਡੀਓ ਬਣਾ ਲੈਂਦਾ। ਕੀ ਕਰੀਏ, ਸਾਡਾ ਕਿੱਤਾ ਹੀ ਹੁਣ ਇਹ ਬਣ ਗਿਆ। ਪਹਿਲਾਂ ਮੈਂ ਖੇਤੀ ਕਰਦਾ ਨਹੀਂ ਹੁੰਦਾ ਸੀਗਾ, ਆਹੀ ਸਾਲ ਖੇਤੀ ਕਰਨ ਲੱਗਿਆ ਮੈਂ। ਤੇ ਪਹਿਲਾਂ ਮੈਂ ਕੁਛ ਕੁ ਜੋਬ ਜੂਬ ਦਾ ਕੰਮ ਕਰਕੇ ਵੇਖਿਆ ਹੈਗਾ, ਫਿਰ ਉਹ ਰਾਸ ਨਹੀਂ ਆਇਆ ਆਪਾਂ ਨੂੰ। ਤੇ ਚਾਰ ਮਹੀਨਿਆਂ ਤੋਂ ਵੱਧ ਮੈਂ ਕਿਤੇ ਲਾਏ ਨਹੀਂ ਗੇ, ਕਿਉਂਕਿ ਮੈਨੂੰ ਆਏਂ ਸੀ ਵੀ ਆਪਣਾ ਕੰਮ ਹੀ ਕਰਨਾ ਗਾ ਜਦੋਂ ਵੀ ਕਰਨਾ ਗਾ, ਵੀ ਜਾਂ ਤਾਂ ਕੰਮ ਵਧੀਆ ਹੋਵੇ ਪੂਰਾ ਹੈ ਨਾ, ਹੈ ਨਾ, ਜਾਂ ਫਿਰ ਆਪਣਾ ਕੰਮ ਕਰਨਾ ਹੈਗਾ। ਤੇ ਬਾਕੀ ਹੋਰ ਵੀ ਮੇਰੇ ਦਿਮਾਗ 'ਚ ਹੈਗਾ ਕੰਮ ਇੱਕ ਦੋ, ਵੀ ਉਹ ਆਪਣੇ ਕੰਮ ਕਰਨੇ ਹੈਗੇ। ਹੁਣ ਜਿਵੇਂ ਆਹ ਆਪਣਾ ਕੰਮ ਖੁਦ ਦਾ ਹੋ ਗਿਆ ਨਾ, ਜੋ ਵੀ ਆਪਾਂ ਯੂਟਿਊਬ 'ਤੇ ਪਾਉਣੇ ਹੈਗੇ ਕੰਟੈਂਟ ਵਗੈਰਾ, ਤੇ ਖੇਤੀ ਵਾਲਾ ਕੰਮ ਹੋ ਗਿਆ ਆਪਣਾ, ਤੇ ਦੋ ਇੱਕ ਦੋ ਕੰਮ ਹੋਰ ਨੇ ਮੇਰੇ ਦਿਮਾਗ ਦੇ ਵਿੱਚ, ਉਹ ਵੀ ਕਰਨੇ ਹੈਗੇ। ਬਸ ਥੋੜ੍ਹੀ ਜਿਹੀ ਅਜੇ ਤੁਹਾਨੂੰ ਵੀ ਪਤਾ ਉਹਦੀ ਘਾਟ ਹੈ।